ਦੇਖੋ ਜੋ ਹੋਇਆ ਉਹ ਤਾਂ ਤੁਸੀਂ ਦੇਖ ਹੀ ਲਿਆ ਪਰ ਮੈਂ ਸਿਰਫ ਇੰਨੇ ਦੋ ਸ਼ਬਦਾਂ ਚ ਗੱਲ ਨਿਵੇੜਾਂਗਾ ਜੋ ਪੰਜਾਬ ਦੇ ਅੱਜ ਹਾਲਾਤ ਨੇ ਜੋ ਸਤਕਾਜ਼ ਇਸ ਕਰਤਾਇਆ ਜੋ ਪੰਜਾਬ 'ਚ ਬਾਹਰ ਦਾ ਟਾ ਹੋ ਰਹੀਆਂ ਜੋ ਪੰਜਾਬ ਦਾ ਮਾਹੌਲ ਖਰਾਬ ਆ ਤੇ ਦਊ ਮਾਕਾ ਦਾ ਪਿਸ਼ਾਬ ਲੱਗ ਰਿਹਾ ਅੱਜ ਮੈਂ ਪੁੱਛਣਾ ਚਾਹਨਾ ਕਿੱਥੇ ਸਾਡਾ ਇੰਟੈਲੀਜੈਂਸ ਆ ਤੇ ਕਿੱਥੇ ਸਾਡਾ ਸਿਸਟਮ ਆ ਐਦਾਂ ਛਰੇਆਂ ਗਊਆਂ ਵੱਡੀਆਂ ਜਾ ਰਹੀਆਂ ਅੱਜ ਗਊ ਵਾਂਸ਼ ਨੂੰ ਤੁਕਰਾਣ ਵਾਸਤੇ ਸੰਸਕਾਰ ਕਰਨ ਵਾਸਤੇ ਜੋ ਜੇਸਬੀ ਨਾਲ ਕੋਏ ਬਟਰੇ ਤਾਂ ਤੇ ਹੋਰ ਲੋਕ ਬੰਗਾਲ ਨਿਕਲ ਰਹੇ ਆ ਹੋਰ ਤਾਂ ਹੋਰ ਜਿਹੜੀਆਂ 11 ਗਊ ਤਾਂ ਸਾਡੇ ਰਾਣਾ ਜੀ ਨੇ ਨਿਕਸਰ ਜੀ ਨੇ ਗੁਰਪ੍ਰੀਤ ਜੀ ਨੇ ਰਾਤ ਬਚਾਈਆਂ ਉਹਨਾਂ ਦੀ ਇੱਕ ਗਾ ਗਊ ਮਾਤਾ ਦਾ ਪਛੜਿਆ ਜਨਮ ਦਿੱਤਾ ਉਹਨੇ ਬੜੇ ਸ਼ਰਮ ਦੀ ਗੱਲ ਆ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਕਿ ਇਹ ਖਾਸ ਕਰਕੇ ਇਸ ਨੂੰ ਨਹਿਰਾ ਦੇ ਕੰਡੇ ਜਿੰਨੇ ਡੇਰੇ ਹੈਗੇ ਆ ਗੁਜਰਾਂ ਦੇ ਇਹਨਾਂ ਸਭ ਦੀ ਵੈਰੀਫਿਕੇਸ਼ਨ ਕਰਾਈ ਜਾਵੇ ਜਿਹੜੀ ਜਗ੍ਹਾ ਦੇ ਉੱਪਰ ਇਹ ਨੇਰਾ ਹੈਗਾ ਉਸ ਦੀ ਮਾਲਕ ਨੂੰ 120 ਵੀ ਤੇ ਇਨਵੋਲਵ ਕੀਤਾ ਜਾਵੇ ਜੀ ਰੈਕਸ ਬੈਂਕ ਦੀ 120 ਵੀ ਦੇ ਵਿੱਚ ਤੇ ਇਹ ਜਿਹੜੇ ਐਸੇ ਦੇਰੇ ਦੇ ਨੇ ਮਾਲੇ ਨੇ ਜਿਹੜੀ ਸੰਪਤੀ ਬਣਾਈ ਆ ਉਹ ਜੜੀ ਡਿਸਟਰਾਏ ਕਰਨੀ ਚਾਹੀਦੀ ਆ ਜਿਹੜੀ ਇਹਨਾਂ ਨੇ ਵਹੀਕਲ ਲਏ ਉਹ ਪ੍ਰਸ਼ਾਸਨ ਬੌਂਡ ਕਰੇ ਇਹਨਾਂ ਦੇ ਜਿੰਨੇ ਵੀ ਬੈਂਕ ਖਾਤੇ ਉਹ ਸੀਲ ਕਰੇ ਤੇ ਜਿਹੜੇ ਅੱਜ ਤੱਕ ਇਹਨਾਂ ਨੇ ਜਿਹੜੇ ਗਊਮਾਸ ਦੇ ਕੋਲ ਜਿਹੜੇ 11 ਮੋਟਰਸਾਈਕਲ ਫੜੇ ਗਏ ਆ ਜਿਹੜੇ ਇੱਥੇ ਬਰਾਮਦ ਹੋਇਆ 11 ਇੱਕ ਘਰ ਦੇ ਵਿੱਚ ਤੋਂ ਹੁੰਦੇ ਨਹੀਂ ਇੱਥੇ ਚੰਡੀਗੜ੍ਹੋਂ ਅਸੀਂ ਗਊਮਾਸ ਫੜਿਆ ਜਿਲਕਪੁਰ ਫੜਿਆ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹ ਪਤਾ ਕਰਾਇਆ ਜਾਏ ਕਿੱਥੇ ਕਿਹੜੇ ਹੋਟਲ ਤੋਂ ਸਪਲਾਈ ਹੋਣੀ ਸੀ ਉਹ ਹੋਟਲ ਵੀ ਸੀਜ ਕਰੇ ਸਰਕਾਰ ਸਿਰਫ ਇਹ ਗੱਲ ਨਾ ਹੋਵੇ ਕਿ ਮਕਦਮਾ ਅਸੀਂ ਆ ਗਏ ਆ ਗਊ ਮਰ ਨੂੰ ਫੜਾਤਾ ਬਚਾਤਾ ਮਕਦਮਾ ਦਰਜ ਕਰਤਾ ਗਿਰਕਾਰ ਕਰਲੇ ਸਸਰੀ ਕਾਲ ਇਸ ਤੋਂ ਬਾਅਦ ਇਸ ਤੋਂ ਬਾਅਦ ਵੀ ਕਾਰਵਾਈ ਹੋਣੀ ਚਾਹੀਦੀ ਕਿੱਥੇ ਜਾਣਾ ਸੀ ਕੌਣ ਪਿਛੇ ਆ ਕਿਹਦੀ ਇਨਵੋਲਵਮੈਂਟ ਆ ਜੇ ਹੋਰ ਬੰਦੇ ਇਨਵੋਲਵ ਆ ਉਹਦੀ ਵੀ ਰੈਸਪੰਡਿੰਗ ਹੈ ਗਊ ਹਤਿਆਰਿਆਂ ਨੂੰ ਜਿਹੜੀ ਫਾਂਸੀ ਜਿਹੜੀ ਹੈਗੀ ਆ ਉਹਦੇ ਪਾਸੇ ਚਲੋ ਸਾਡੇ ਸੰਘਰਸ਼ ਚੱਲ ਰਹੇ ਰਹਿਣਾ ਜੀ ਉਹ ਤਾਂ ਚੱਲ ਹੀ ਰਹੇ ਆ ਪਰ ਅੱਜ ਦਾ ਵਿਸ਼ਾ ਜਿਹੜਾ ਇਹ ਆ ਮੈਨੂੰ ਕਿਤੇ ਨਹੀਂ ਸਮਝ ਆਉਂਦੀ कि ਨਾਰਾਗੜ ਬੈਠੇ ਗੁਰਪ੍ਰੀਤ ਜੀ ਨੂੰ ਜਿੜੀ ਰਾਣਾ ਜੀ ਨੂੰ ਨਿਕਸਨ ਜੀ ਨੂੰ ਇਨਫੋਰਮੇਸ਼ਨ ਮਿਲ ਰਹੀ ਹੈ ਸਾਡੇ ਰਾਹੁਲ ਜੀ ਨੂੰ ਇਨਫੋਰਮੇਸ਼ਨ ਮਿਲ ਰਹੀ ਹੈ ਕਿ ਤੇ ਗਊ ਮੱਚ ਵੱਡੇ ਜਾਣੇ ਆ ਕਿ ਆ ਪ੍ਰਸ਼ਾਸਨ ਨੂੰ ਨਹੀਂ ਪਤਾ ਲੱਗਦਾ ਸੀ ਆਈ ਡੀ ਸਪੈਸ਼ਲ ਬ੍ਰਾਂਚ ਸਾਰੇ ਕਿੱਥੇ ਗਏ ਹੋਏ ਆ ਮੇਰੀ ਬੇਨਤੀ ਔਰ ਮੇਰੇ ਵਾਸਤੇ ਸਾਰੇ ਅਸੀਂ ਖੁਦ ਵੀ ਦੋਸ਼ੀ ਆ ਜਿਹੜੇ ਆਸ ਪੜਾਉਂਦੇ ਲੋਕ ਆ ਕਿ ਉਸ ਪਿੰਡ ਦੇ ਸਰਪੰਚ ਨੂੰ ਪੰਜ ਨੂੰ ਪਤਾ ਨਹੀਂ ਕਿਤੇ ਏਰੀਆ 'ਚ ਕੀ ਹੋ ਰਿਹਾ ਜਿਹੜਾ ਪੰਜਾਬ ਦੇ ਵਿੱਚ ਜਿਹੜੀਆਂ ਕ੍ਰੀਤੀਆਂ ਆ ਰਹੀਆਂ ਜੋ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਮਾਂ ਗਊ ਮਾਤਾ ਦਾ ਹੀ ਅਪਸ਼ਾਪ ਲੱਗ ਰਿਹਾ ਅੱਜ ਅਸੀਂ ਪ੍ਰਸ਼ਾਸਨ ਨੂੰ ਅਸੀਂ ਹੁਣ ਮੰਗ ਪੱਤਰ ਵੀ ਦਵਾਂਗੇ ਕਿ ਜਿੰਨੇ ਇਹਨਾਂ ਦੇ ਡੇਰੇ ਆ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨਾਂ ਕਰਾਈਆਂ ਜਾਣ ਆ ਟਾਏ ਜਾਣ ਸਾਨੂੰ ਵਿਸ਼ਵਾਸ ਦਿੱਤਾ ਡੀਐਸਪੀ ਸਾਹਿਬ ਨੇ ਕਿਤਾ ਹੋਇਆ ਜਾਏਗਾ ਇਹਨਾਂ ਦੇ ਮੋਟਰਸਾਈਕਲ ਬਾਈਕ ਵਗੈਰਾ ਜਿਹੜੇ ਹੈਗੇ ਉਹਨਾਂ ਕਿੱਥੇ ਜਾਣਗੇ ਕਟਨਾ ਦੇਖੋ ਤੁਹਾਡੇ ਬਿਲਕੁਲ ਸਾਹਮਣੇ ਹੈ ਜੀ ਅੱਜ ਸ਼ਹੀਦੀ ਧਰਤੀ ਪਰ ਇਹਨਾਂ ਲੋਕਾਂ ਨੇ ਗਊ ਦਾ ਖੂਨ ਬਹਾਇਆ ਹੈ ਔਰ ਅਸੀਂ ਤਾਂ ਗੁਰੂ ਮਹਾਰਾਜ ਦੀ ਇੱਕ ਲੜਫੜ ਕੇ ਚੱਲੇ ਹੋਏ ਆ ਕਿ ਗਊ ਗਰੀਬ ਦੀ ਰੱਖਿਆ ਅਸੀਂ ਗਊਆਂ ਦੀ ਰੱਖਿਆ ਤੇ ਲੱਗੇ ਹੋਏ ਆ ਲੇਕਿਨ ਇਹਨਾਂ ਲੋਕਾਂ ਨੇ ਸਾਨੂੰ ਇਸ ਗਲਤੇ ਮਜਬੂਰ ਕਰ ਦੇਣਾ ਕਿ ਜੋ ਇਹ ਗਊਆਂ ਨਾਲ ਕਰਦੇ ਆ ਤੇ ਅਸੀਂ ਉਹੀ ਇਹਨਾਂ ਨਾਲ ਕਰੀਏ ਇੱਥੇ 11 ਗਊ ਵੰਸ਼ ਜੋ ਕੀ ਸਾਡੇ ਆਣ ਤੋਂ ਪਹਿਲਾਂ ਕੱਢ ਚੁੱਕੇ ਤੇ ਔਰ 11 ਗਊ ਵਾਂਸ਼ ਅਸੀਂ ਕੌਂਸ਼ਲਾ ਪਛਾ ਚੁੱਕੇ ਜੋ ਜਿੰਦਾ ਰਹੇ ਸੀ ਇੱਕ ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿੱਦਾਂ ਇਹ ਕਹਿ ਦਿੰਦੇ ਵੀ ਫੰਡਰ ਗਊਆਂ ਐ ਔਰ ਉਹਦੇ ਵਿੱਚੋਂ ਇੱਕ ਗਊ ਹੁਣੇ ਥੋੜੀ ਦੇਰ ਪਹਿਲਾਂ ਇੱਥੇ ਸੋਈ ਐ ਔਰ ਇਹਨਾਂ ਨੂੰ ਕੋਈ ਮਤਲਬ ਨਹੀਂ ਕੋਈ ਦੁੱਧ ਵਾਲੀ ਆ ਕੋਈ ਬੱਚੇ ਵਾਲੀ ਆ ਇਹਨਾਂ ਨੂੰ ਸਿਰਫ ਮਾਸ ਤੱਕ ਔਰ ਪੈਸੇ ਤੱਕ ਮਤਲਬ ਹੈ ਇੱਕ ਸ਼ੌਕੀ ਦਾ ਮਕਾਨ ਹੈ ਪਿੱਛੇ ਸ਼ੌਕੀ ਹੈ ਇੱਕ ਸ਼ਾਵੀਰ ਆ ਜੋ ਗੜੀ ਦੇ ਕੋਲ ਤੇ ਰਹਿੰਦਾ ਹੈ ਇਹ ਦੋਹਾਂ ਦੀ ਮਿਲੀ ਭਗਤ ਨਾ ਕੰਮ ਹੋਇਆ 10 ਮੋਟਰਸਾਈਕਲ ਇਹਨਾਂ ਦੇ ਘਰ ਖੜੇ ਆ ਜੋ ਕਿ ਬਾਹਰੋਂ ਬੰਦੇ ਆ ਕੇ ਇਹਨਾਂ ਦੇ ਨਾਲ ਵੱਟਦੇ ਆ ਅਸੀਂ ਪ੍ਰਸ਼ਾਸਨ ਨੂੰ ਵਾਰ-ਵਾਰ ਅਪੀਲ ਕਰਕੇ ਥੱਕ ਚੁੱਕੇ ਆ ਹੁਣ ਸਾਡਾ ਸਬਰ ਦਾ ਬੰਦ ਪੁੱਟ ਚੁੱਕਿਆ ਹੈ ਉਸ ਤੋਂ ਪਹਿਲਾਂ ਹੁਣ ਅਸੀਂ ਚੇਤਾਵਨੀ ਦਿਨਾ ਕਹਿੰਦੇ ਕਿ ਜੋ ਗਊ ਨਾਲ ਹੋ ਰਿਹਾ ਹੁਣ ਅਸੀਂ ਇਹ ਬੁੱਚੜਾ ਨਾਲ ਕਰਕੇ ਦਿਖਾਵਾਂਗੇ ਕੀ ਕਰੀਏ ਕਾਰਵਾਈ ਦੇਖੋ ਪਹਿਲਾਂ ਵੀ ਇੰਜ 15 ਵਾਰ ਅੱਥੇ ਅਸੀਂ ਕਾਰਵਾਈਆਂ ਕਰਵਾ ਚੁੱਕੇ ਆ ਲੇਕਿਨ 6 ਮਹੀਨੇ 5 ਮਹੀਨੇ 4 ਮਹੀਨੇ ਬਾਅਦ ਸੁਰ ਜਾਂਦੇ ਆ ਬੰਦੇ ਲੇਕਿਨ ਜੋ ਮੇਨ ਸਰਗਣਾ ਹੈ ਪਿੱਛੇ ਉਹ ਨਹੀਂ ਫੜੇ ਜਾਂਦੇ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਫੜ ਕੇ ਇਸੇ ਤਰ੍ਹਾਂ ਦੀ ਸਜ਼ਾ ਦਿੱਤੀ ਜਾਵੇ ਜੀ ਜੀ ਸ਼ਹੀਦੀ ਵਿਹਾੜੇ ਚੱਲਦੇ ਨੇ ਇਹ ਲੋਕਾਂ ਨੂੰ ਸ਼ਰਮ ਨਹੀਂ ਕੀ ਕਿ ਇਹ ਕੀ ਕਰਦੇ ਨੇ ਇੱਥੇ 11 ਗਊਆਂਸ਼ ਮਿਲੇ ਨੇ ਜੀ ਸਾਡੇ ਰਾਤ ਹੀ ਇਨਫੋਰਮੇਸ਼ਨ ਆਈ ਸੀਗੀ ਕਿ ਤੁਹਾਡੇ ਸ਼ਹਿਰ ਦੇ ਇਲਾਕੇ ਦੇ ਵਿੱਚ ਕਿਤੇ ਗਾਉਂ ਤਸਕਰੀ ਹੋ ਰਹੀ ਆ। ਅਸੀਂ ਇਮੀਡੀਏਟ ਉਸੇ ਟਾਈਮ ਨਿਕਲੇ ਆਪਣੇ ਵੀ ਸਾਰੇ ਭੈਣ ਭਰਾਵਨ ਲੈ ਕੇ ਜਿਹੜੇ ਵੀ ਸਾਡੇ ਮਿੱਤਰ ਦੋਸਤ ਨੇ ਉਧਰੋਂ ਨਿਕਸ਼ਨ ਜੀ ਉਹਨੇ ਗੁਰਪ੍ਰੀਤ ਜੀ ਨੇ ਸਾਰੇ ਆ ਗਏ। ਉਹਨਾਂ ਨੇ ਆ ਕੇ ਜਦੋਂ ਅਸੀਂ ਆਹ ਏਰੀਆ ਨੂੰ ਸਰਚ ਕੀਤਾ ਇੱਥੇ ਜਦੋਂ ਆ ਕੇ ਦੇਖਿਆ ਤੇ ਇੱਥੇ ਗਊਆਂ ਕਤਲ ਹੋ ਰਹੀਆਂ ਸੀਗੀਆਂ। ਜਦੋਂ ਅਸੀਂ ਐਂਟਰੀ ਕੀਤੀ ਉਹ ਨਾਲ ਹੀ ਸਾਨੂੰ ਦੇਖ ਕੇ ਕਿਉਂ ਇਸ ਘਣਾ ਜੰਗਲ ਆ ਰਾਤ ਦਾ ਹਨੇਰੇ ਕਰਕੇ ਕੁਝ ਨਹੀਂ ਪਤਾ ਲੱਗਿਆ ਤੇ ਉਹ ਭੱਜ ਗਏ। ਉਹਨਾਂ ਚੋਂ ਇੱਕ ਅਸੀਂ ਫੜ ਲਿਆ। ਕਿ 11 ਗਊ ਵਾਂਸ਼ਾਂ ਸੀ ਅਸੀਂ ਜਾਨ ਬਚਾਈ ਆ ਕੀ ਜਾਨਾ ਕਿਉਂ ਸਾਰੀ ਕੱਟਉਂਦਾ ਮੈਂ ਤਾਂ ਜੀ ਪ੍ਰਸ਼ਾਸਨ ਦੀ ਨਲਾਕੀ ਕਹਿੰਦਾ ਜੀ ਸਾਡੀ ਮਾਂ ਸਰਕਾਰ ਦੀ ਬੋਟਾ ਅਸੀਂ ਮੰਗਦੇ ਆ ਗਊ ਟੈਕਸ ਇੰਨਾ ਇਕੱਠਾ ਕਰਦੇ ਆ ਤੇ ਫਿਰ ਵੀ ਕੱਟੀਆਂ ਜਾਂਦੀਆਂ ਨੇ ਮੈਂ ਆ ਪੰਜਾਬ ਸਰਕਾਰ ਨੂੰ ਇੱਕੋ ਅਪੀਲ ਕਰਦਾ ਕਿ ਇਹ ਤੇ ਸਖਤ ਤੋਂ ਸਖਤ ਕਾਨੂੰਨ ਕਾਨੂੰਨ ਬਣਾਇਆ ਜਾਵੇ ਤੇ ਜਿਹੜੇ ਵੀ ਇਹ ਕੰਮ ਕਰਦੇ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਬਲਜ ਹੋਣ ਜਿਹੜੀ ਵੀ ਜਗ੍ਹਾ ਤੇ ਇਹੇ ਕੁਝ ਹੁੰਦਾ ਵਾ ਉਹ ਬਾਇ ਨੇਮ ਉਹਨਾਂ ਤੇ ਪਰਚਾ ਦਿੱਤਾ ਜਾਵੇ ਤੇ ਉਹਨਾਂ ਨੂੰ ਜਿਹੜੀ ਇਹ ਪ੍ਰਾਪਰਟੀ ਆ ਉਹਨੂੰ ਪੱਕੀ ਤੌਰ ਤੇ ਗਊਸ਼ਾਲਾ ਨੂੰ ਧਾਨ ਦਿੱਤਾ ਜਾਵੇ ਜਿਹੜੇ ਗਊ ਬਹੁਤਿਆਂ ਨਾਲ ਮਾਸ ਹੋ ਰਿਹਾ ਗਿਆ ਇਹ ਵੀ ਕੀਤਾ ਜਾਵੇ ਇਹਨਾਂ ਨੂੰ ਜੀ ਹੁਣ ਆਪਾਂ ਦੱਬਾਂਗੇ ਜੀ ਨਮਕ ਪਾ ਕੇ نیچے ਇਹਨਾਂ ਨੂੰ ਦਹਨ ਕਰਾਂਗੇ ਜੀ ਜਿਵੇਂ ਜਿਹੜੇ ਬੰਦਿਆਂ ਦਾ ਹੁੰਦਾ ਆਪਣੇ ਸੰਸਾਰਿਕ ਯਾਤਰਾ 'ਚ ਆਪਾਂ ਅਗਨੀ ਭੇਟ ਕਰਦੇ ਆ ਜਿਹੜਾ ਇਹ ਗਊ ਵਾਂਸ਼ ਹੁੰਦਾ ਇਹਨਾਂ ਨੂੰ ਆਪਾਂ ਜ਼ਮੀਨ 'ਤੇ ਰੱਬਦੇ ਆ ਇੱਥੇ ਜਾਵਦੇ ਨਹਿਰ ਦੇ ਨਾਲ-ਨਾਲ ਕਾਫੀ ਬੁੱਝ ਰਹਿ ਰਹੇ ਨੇ ਜੀ ਜੀ ਇਹ ਆ ਜਾਦੀ ਪੰਜਾਬ ਸਰਕਾਰ ਲਈ ਇਹ ਪੰਜਵਾਂ ਇਨਸੀਡੈਂਟ ਹੈ ਜੀ ਇੱਥੇ ਇਹੀ 2 ਕਿਲੋਮੀਟਰ ਇੱਧਰ 2 ਕਿਲੋਮੀਟਰ ਉੱਧਰ ਅਸੀਂ ਇਸ ਵਾਰ ਚੇਤਾਵਨੀ ਦਿੰਦੇ ਆ ਅਸੀਂ ਹਰ ਸਾਲ ਇਹੀ ਸ਼ਹੀਦੀ ਦਿਹਾੜਿਆਂ 'ਚ ਇਹਨਾਂ ਨੂੰ ਫੜਦੇ ਆ ਸਾਡੇ ਇੱਥੇ ਖੂਨ ਡੁੱਲਿਆ ਹੋਇਆ ਹੈ ਮੱਛਵੜਾ ਸਾਹਿਬ ਦੀ ਧਰਤੀ ਆ ਬੱਚਿਆਂ ਦਾ ਸਾਰਿਆਂ ਦਾ ਅਸੀਂ ਇਹਨਾਂ ਨੂੰ ਸ਼ੋਕ ਦੇ ਦੇਣ ਸਮਝਦੇ ਆ ਅਸੀਂ ਕੋਈ ਪ੍ਰਦਰਸ਼ਨ ਨਹੀਂ ਕਰਨਾ ਚਾਹੁੰਦੇ ਜੇ ਕੋਈ ਇਹਨਾਂ ਨੇ ਸਰਕਾਰ ਨੇ ਕੋਈ ਉੱਚ ਕਦਮ ਨਾ ਚੱਕਿਆ ਤੇ ਜੇ ਅਸੀਂ ਅਗਲੀ ਵਾਰ ਕਿਤੇ ਫੜਿਆ ਅਸੀਂ ਉਹ ਸਾਰਾ ਇਥੋਂ ਜੇ ਜੋ ਜਿਹੜਾ ਵੀ ਮਾਸ ਮਿਲੇਗਾ ਉਹਦਾ ਸਿਰ ਸਾਰਾ ਅਸੀਂ ਆਪਣੇ ਐਮਐਲਏ ਦੇ ਘਰ ਦੇ ਬਾਹਰ ਰੱਖਾਂਗੇ ਜਾਂ ਆਪਣੇ ਸੀਐਮ ਦੇ ਘਰ ਦੇ ਬਾਹਰ ਰੱਖਾਂਗੇ। ਜੈ ਸ਼੍ਰੀ ਰਾਮ ਸਾਡੇ ਦੇ ਲੋਕਾਂ ਦੇ ਪ੍ਰਧਾਨ ਨਰਮਨ ਸਿੰਘ ਰਾਜੀ ਨਕਸਨ ਜੀ ਦੇ ਉੱਪਰ ਤੋਂ ਗੁਰਪ੍ਰੀਤ ਜੀ ਤੋਂ ਜਾਣ ਤੋਂ ਇਹਨਾਂ ਨੇ ਅਦਾਸ ਨੂੰ ਫੋਨ ਤੇ ਇਨਫੋਰਮੇਸ਼ਨ ਦਿੱਤੀ ਸੀ। ਇਹ ਵੀ ਯਰਲੀ ਮਰੇ ਦੋਨੇ ਐਸਚਓ ਸਮਰਾਲਾ ਤੇ ਮਾਚੂੜਾ ਤੇ ਮੈਂ ਇੱਥੇ ਮੁੱਖ ਦੇ ਪਹੁੰਚਿਆ ਹਾਂ। ਜਿਹੜਾ ਅਸੀਂ ਇਹਦੇ ਸੰਬੰਧੀ ਐਫਆਰ ਨੰਬਰ ਜਿਹੜੀ ਹੈ 246 ਗ੍ਰੀਏ ਪਰਚਾ ਦਰਜ ਕੀਤਾ ਅੰਦਰ ਸੈਕਸ਼ਨ 298 111 ਸੈਕਸ਼ਨ 5 ਦੇ 8 ਦਾ ਪਰਹੈਪਸ਼ਨ ਉਹ ਕੋਸਟ ਲੱਗਤ ਪਰਚਾ ਦਰਜ ਕਰਕੇ ਅਸੀਂ ਜਿਹੜਾ ਇੱਕ ਬੰਦੇ ਨੂੰ ਵਜੇ ਰਾਊਂਡ ਅਪ ਕੀਤਾ ਹੈ ਬਾਕੀ ਬੰਦਿਆਂ ਨੂੰ ਵੀ ਜਿਹੜਾ ਅਸੀਂ 5-6 ਪਾਰਟੀਆਂ ਆਪਣੀ ਅੰਡਰਸਟੈਚ ਕੀਤੀਆਂ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਇਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰਨਾ ਜਾਊਗਾ ਤੇ ਸਖਤ ਸਜ਼ਾ ਜਿਹੜੀ ਜਲਾਈ ਜਾਊਗੀ ਕਿੰਨੀਆਂ ਗੁੰਮਾਂ ਦੀ ਹੱਥੀ ਹੋਈ ਤੇ ਕਿੰਨੇ ਆ ਪਛਾਲੇ ਗਏ ਆ ਜੀ ਇਹ ਕਿਤੇ 5 ਗੁੰਮਾਂ ਦੇ ਜੀ ਬਚਾ ਲਈਆਂ ਗਈਆਂ ਉਹ ਤੋਂ ਬਾਅਦ ਪੰਜ ਗੁੰਵਾ ਹੋਰ ਜਿਹੜੀ ਨਹੀਂ ਚਾਰ ਦੇਦੇ ਦੇ ਬੰਨਿਆ ਉਹ ਵੀ ਬਚਾ ਲਈਆਂ ਗਈਆਂ ਜਿਹੜੀਆਂ ਨੋ ਹੋਆ ਸੀ ਜਿਹੜੀਆਂ ਮੌਕੇ ਤੇ ਦੇਖਣ ਤੇ ਪਤਾ ਲੱਗਦਾ ਕਿ ਸਟਾਫ ਜਿਹੜੀ ਹਟਾਈ ਇਹ ਹੋਰ ਕਿੰਨੇ ਕੁ ਬੰਦੇ ਚ ਸ਼ਾਮਲ ਹੋ ਕੇ ਕਿੱਥੇ ਗਿਆ ਜੀ ਕੁਝ ਤੀਸ ਤੋਂ ਬਨਾ ਚਲੇ ਤੀਸ ਦਾ ਜਿਹੜਾ ਸਾਡਾ ਪਾਰਟ ਹੈ ਉਹ ਤੋਂ ਬਿਨਾ ਅਸੀਂ ਚਾਰ ਪੰਜ ਬੰਦੇ ਜਿਹੜੇ ਹੋਰ ਅਜਾਈ ਅਨਸਰ ਵੀ ਜਿਹੜਾ ਕਿ ਉੱਪਰ ਹੀ ਜਾਂਦੀ ਜਿੱਥੇ ਗੁੱਦਰ ਰਹਿੰਦੇ ਨੇ ਚੈਕਿੰਗ ਕਿਉਂਦੀ ਇਹ ਐਕਚੁਅਲੀ ਇਹਦਾ ਡਿਟੇਲ ਦੇ ਚੈਕਿੰਗ ਕਰਦੇ ਅਸੀਂ ਰਾਤ ਵੇਲੇ ਜਦੋਂ ਤੁਸੀਂ ਦੇਖਿਆ ਵੀ ਪਹਿਲਾਂ ਵੀ ਇੱਥੇ ਬੰਦੇ ਹੀ ਫਟਕਾਂ ਅੰਦਰ ਦੱਤੇ ਗਏ। ਅਜੇ ਉਹਨਾਂ ਜੋ ਅਜੇ ਵੀ ਬੰਦੇ ਜੇ ਦੇ ਵਿੱਚ ਹੈ। ਪਹਿਲਾਂ ਜਿਹੜੀ ਪੌਪਟ ਪਿੰਡ ਉਸ ਤੋਂ ਬਾਅਦਲੇ ਪਾਸੇ ਜਿਹੜੀ ਆ ਉੱਥੇ ਹੋਈ ਸੀ ਕਿਉਂਕਿ ਇਹ ਜਿਹੜਾ ਨਹਿਰ ਦੇ ਲੱਗੇ ਆ ਸਾਰਾ ਜੰਗਲ ਦਾ ਏਰੀਆ। ਜੇਕਰ ਉਹਨੂੰ ਇਹਨਾਂ ਮਿਲੇ ਜੂੜ ਕੁਦਰਤ ਵੀ ਆ ਰਹੀ ਸੀ। ਇਹ ਜਿਹੜਾ ਇਨਵੈਸਟੀਗੇਸ਼ਨ ਦਾ 파ਰਟ ਦਾ ਇਹਨਾਂ ਵਿੱਚੋਂ ਵੀ ਇੱਕ ਬੰਦੇ ਦਾ ਸਾਨੂੰ ਜਿਹੜੀ ਮੂਮਗਾ ਜਿਹੜੀ ਨਜ਼ਰ ਆਈ ਹੈ।